ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਠੀਕ ਹੈ ਜੀ। ਪਹਿਲਾ ਵੀਡੀਓ ਪਾਈ ਵਿਕ ਗਿਆ ਮਾਲ ਜੀ ਉਹ?
ਵਿਕ ਗਿਆ ਜੀ।
ਠੀਕ ਆ ਬਾਈ, ਇੱਕ ਨੰਬਰ ਸੂਈ ਤੋਂ ਸ਼ੁਰੂ ਕਰ ਲੈਨੇ। ਕਿੰਨਵਾਂ ਸੂਆ ਸੂਈ ਹੈ ਜੀ ਇਹ?
ਇਹ ਬਾਈ ਪਹਿਲਣ ਹੀ ਸੂਈ ਹੋਈ ਆ।
ਠੀਕ ਹੈ, ਦੰਦੋਂ ਜੀ?
ਦੰਦ ਇਹਦੇ ਮੈਂ ਦੇਖਿਆ, ਜਵਾਨ ਹੀ ਹੋਊਗੀ ਦੰਦੋਂ ਤਾਂ ਬਾਈ ਇਹ।
ਠੀਕ ਆ ਬਾਈ।
ਤਕਰੀਬਨ ਕ੍ਰਾਸ ਤਾਂ ਸਾਰੀਆਂ ਹੀ ਥੋੜ੍ਹੀਆਂ ਜਿਹੀਆਂ ਵੱਡੀ ਉਮਰ 'ਚ ਹੀ ਬਣਦੀਆਂ ਹੁੰਦੀਆਂ।
ਸਹੀ ਗੱਲ ਹੈ ਜੀ। ਤੇ ਬੱਚਾ ਕੀ ਹੈ ਜੀ?
ਤੇ ਬੱਚਾ ਇਹਦੇ ਮਗਰ ਵੱਛਾ ਬਾਈ, 15 ਤੋਂ 20 ਦਿਨ ਦੀ ਸੂਈ ਵੀ ਆ।
ਠੀਕ ਹੈ ਜੀ।
ਤੇ ਦੁੱਧ ਇਸ ਟਾਈਮ ਜਿਹੜਾ ਕੱਡੇ ਦੇ ਤੋਲਣ ਵਾਲਾ 12 ਕਿਲੋ ਆ, 12 ਤੋਂ ਬਾਹਰ ਹੋਊਗਾ, 12 ਕਹਿ ਕੇ ਦੇਵਾਂਗੇ।
ਠੀਕ ਆ ਬਾਈ, ਤੇ ਸੈਂਕਾ ਮਾਰਦੀ ਮੂਰਦੀ ਤਾਂ ਨਹੀਂ?
ਜਮਾ ਹੀ ਨਹੀਂ ਬਾਈ, ਬਾਲਟੀ ਰੱਖ ਕੇ ਘਰੋਂ ਚਵਾ ਕੇ ਦੇਵਾਂਗਾ ਗਾ।
ਠੀਕ ਆ, ਥਣਾਂ ਦੀ ਵੀ ਓਕੇ ਆ ਜੀ?
ਜਮਾ ਓਕੇ ਬਾਈ।
ਤੇ ਤੋਰ ਕੇ ਦਿਖਾ ਦੀ ਵੀਰ। ਪਹਿਲਾ ਸੂਆ ਸੂਈ ਆ ਜੀ, 15 ਦਿਨ ਬਾਈ ਦੱਸਦਾ ਸੂਈ ਨੂੰ ਹੋ ਗਏ, ਮਗਰ ਬੱਚਾ ਵੱਛਾ ਏ। ਜਿਹੜਾ ਨੈਟ ਦੁੱਧ ਤਿਆਰ ਹੈ ਜੀ ਉਹ 12 ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਬਾਕੀ ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਦਿਖਾ ਦਿੰਨੇ ਆ, ਸੋਹਣੇ ਆ। ਇੱਕ ਸਾਈਡ ਤੇ ਬਾਈ ਥੋੜੀ ਜਿਹੀ ਭਲਾਂ ਕਰੀ ਫਿਰਦੀ ਹੈ ਜੀ।
ਇਹ ਬਾਈ ਇਹਨੂੰ ਨਾ ਗੁੜ ਦਾ ਕਾੜਾ ਦਿੱਤਾ ਸੀਗਾ ਬਣਾ ਕੇ, ਤੇ ਉਹਦੇ ਕਾਰਨ ਕਰਕੇ ਥੋੜਾ ਜਿਹਾ ਭਾਲਾ ਹੀ ਪਈ ਆ।
ਠੀਕ ਆ ਜੀ।
ਇਹ ਤੁਰਦੀ ਫਿਰਦੀ ਭਾਲਾ।
ਠੀਕ ਆ ਜੀ। ਤੇ ਥਣਾਂ 'ਚ ਪ੍ਰੋਪਰ ਦੁੱਧ ਓਕੇ ਆ ਜੀ।
ਜਮਾ ਇੱਕੋ ਜਿਹਾ ਬਾਈ।
ਠੀਕ ਆ ਬਾਈ, ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਚਾਰੇ ਥਣ ਓਕੇ ਹੋਣਗੇ ਪ੍ਰੋਪਰ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਵੀ ਚੰਗੀ ਆਊਗੀ ਜੀ, ਦੁੱਧ ਤੁਹਾਡੀ ਸੇਵਾ ਦਾ। ਇਹਦਾ ਮੁੱਲ ਬਾਈ?
ਇਹਦਾ ਲੈਣ ਦੇਣ ਜਿਹਾ ਹੀ ਆ 28,000 ਰੁਪਈਆ ਬਾਈ।
ਠੀਕ ਆ ਜੀ, ਫਿਕਸ ਜਿਹਾ ਮੁੱਲ ਹੀ ਆ ਬਾਈ ਕਹਿੰਦਾ ਲੈਣ ਦੇਣ 28,000 ਰੁਪਿਆ, ਸਿਰਫ ਛੋੜ ਹੀ ਹੋਣੀ ਆ ਉਹਦੇ ਚ। ਜਿਹੜੇ ਵੀ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਪੰਜਾਬ ਵਾਲੀ ਜਰਸੀ ਆ ਗਈ ਬਾਈ।
ਠੀਕ, ਸੂਆ ਬਾਈ ਕਿੰਨਵਾਂ?
ਇਹ ਦੂਜਾ ਸੂਆ ਸੂਈ ਹੋਈ ਆ।
ਕਦੋਂ ਸੂਈ ਹੈ ਜੀ?
ਇਹ ਸੂਈ ਹੋਊਗੀ ਘੱਟੋ ਘੱਟ ਕੋਈ 20-25 ਦਿਨ ਦੀ ਇਹ ਸੂਈ ਵੀ ਆ।
ਠੀਕ ਆ ਜੀ, ਬੱਚਾ ਮਗਰ ਬੱਚਾ ਜੀ?
ਇਹ ਵੱਛਾ ਇਹਦੇ ਮਗਰ ਵੀ ਬਾਈ।
ਠੀਕ ਆ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਬਾਈ ਇਸ ਟਾਈਮ ਜਿਹੜਾ ਦੁੱਧ ਕੰਡੇ ਦੇ ਤੋਲਣ ਵਾਲਾ 10 ਕਿਲੋ ਦੁੱਧ ਸੀਗਾ, ਪਰ ਤੁਸੀਂ 8 ਹੀ ਰੱਖੋ ਇਸ ਟਾਈਮ।
ਠੀਕ ਆ ਜੀ। ਥਣਾਂ ਦੀ ਓਕੇ ਆ ਜੀ?
ਜਮਾ ਓਕੇ ਬਾਈ।
ਠੀਕ ਆ, ਤੋਰ ਕੇ ਦਿਖਾ ਦੀ। ਦੂਜਾ ਸੂਆ ਬਾਈ?
ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਆ, 20 ਦਿਨਾਂ ਦੀ ਬਾਈ ਦੱਸਦਾ ਸੂਈ ਆ, ਮਗਰ ਬੱਚਾ ਵੱਛਾ ਏ। ਦੁੱਧ ਬਾਈ ਕਹਿੰਦਾ 10 ਕਿਲੋ ਆ, ਥੋੜਾ ਜਿਹਾ ਉੱਪਰ ਆ ਕਰ ਗਈ,
ਹਜੇ ਮਾਲ ਜਦੋਂ ਆਉਂਦਾ ਯਾਰ ਫਿਰ ਇੱਕਦਮ ਸਾਰਾ ਖਾਣੇ ਪਾਣੀ ਦਾ ਫਰਕ ਪੈਂਦਾ, ਉਹਦੇ ਕਰਕੇ ਫਿਰ ਘਟ ਵੀ ਜਾਂਦੀਆਂ ਆ ਕੇ।
ਫਰਕ ਪੈ ਜਾਂਦਾ ਜੀ ਉਹਦੇ ਨਾਲ, ਕੋਈ ਕੋਈ ਪਸ਼ੂ ਕਰ ਜਾਂਦਾ ਜੀ। ਜਿਹੜਾ 8 ਕਿਲੋ ਬਾਈ ਦੇ ਘਰੇ ਨੈਟ ਜੋਖ ਕੇ ਲੈ ਜਾਓ, ਜਰਸੀ ਚ ਪੈਂਦੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲੇ ਸੋਹਣਾ ਗੁਲਾਬੀ ਥਣ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ।
ਬਾਕੀ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਚੰਗੇ ਵਜਨ ਵਾਲੀ ਆ। ਨੈਟ ਦੁੱਧ 8 ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਬਾਈ ਦੇ ਘਰੇ, ਚਾਹੇ 6 ਟਾਈਮ ਚੋ ਲਿਓ। ਇਹਦਾ ਮੁੱਲ ਬਾਈ?
ਇਹ 26,000 ਦੀ ਦੇ ਦਾਂਗੇ ਲੈਣ ਦੇ।
ਠੀਕ ਹੈ ਜੀ, ਲੈਣ ਦੇਣ ਇਹਦਾ 26,000 ਰੁਪਿਆ, ਬਾਕੀ ਉਹਦੇ ਚੋਂ ਮਾਣ ਤਾਨ ਬਾਈ ਕਰ ਦੇਣਗੇ ਜੀ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ, ਇਹਦਾ ਸੌਦਾ ਹੋ ਗਿਆ ਸੀਗਾ, ਬੰਦੇ ਲੈਣ ਨਹੀਂ ਆਏਗੇ।
ਠੀਕ ਆ ਬਾਈ।
ਕਿਉਂਕਿ ਨਾ ਹਫ਼ਤੇ 10 ਦਿਨਾਂ 'ਚ ਇੱਕ ਦੋ ਕੇਸ ਇਹੋ ਜਿਹੇ ਹੋ ਜਾਂਦੇ ਵੀ ਜਿਨ੍ਹਾਂ ਨੇ ਚਵਲ ਮਾਰਨੀ ਹੁੰਦੀ ਆ।
ਠੀਕ ਆ ਜੀ, ਲੈਣ।
ਹਾਂ, ਉਹ ਮੁੜ ਕੇ ਕਹਿੰਦੇ ਬਾਈ ਅਸੀਂ ਆਉਂਦੇ ਆ, ਸਾਡੇ ਕੋਲੇ ਗੂਗਲ ਪੇ ਨਹੀਂ ਚੱਲਦਾ ਆਏ ਆ। ਉਹ ਫਿਰ ਯਕੀਨ ਵੀ ਕੋਈ ਚੀਜ਼ ਹੁੰਦੀ ਆ, ਰੁਕਣਾ ਪੈਂਦਾ।
ਠੀਕ ਹੈ। ਸਹੀ ਗੱਲ ਹੈ ਜੀ।
ਤੇ ਇਹਦਾ ਬਾਈ 33,000 ਆਪਾਂ ਪਿਛਲੀ ਵੀਡੀਓ 'ਚ ਮੁੱਲ ਰੱਖਿਆ ਸੀ, 12 ਕਿਲੋ ਦੁੱਧ ਮੈਂ ਕੰਡੇ ਤੇ ਤੋਲ ਕੇ ਦੇਵਾਂਗਾ ਇਹਦਾ।
ਠੀਕ ਆ ਬਾਈ।
ਤੇ ਬੱਚਾ ਇਹਦਾ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਮਰਿਆ ਇਹਦਾ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਇਹ ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ ਸੂਈ ਵੀ ਆ, ਬੱਚਾ ਐਕਸਪਾਇਰੀ ਆ, 12 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ। ਹਾਈਟ ਕਰਮ ਵਾਲੀ ਦੀ ਚੰਗੀ ਆ, ਬਾਕੀ ਕ੍ਰੋਸ ਚ ਪੈਂਦੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਠੰਡੀ ਸੀਲ ਪੂਰੀ ਆ ਬਾਈ?
ਪੂਰੀ ਪੂਰੀ ਬਾਈ।
ਠੀਕ ਆ, ਸੀਲ ਸਾਊ ਬਾਈ ਕਹਿੰਦਾ।
ਜਿੰਨੇ ਵੀ ਨਗ ਮੇਰੇ ਕੋਲੇ ਆਉਂਦੇ ਆ ਬਾਈ, ਘਰੇ ਬਾਲਟੀ ਰੱਖ ਕੇ ਚਵਾ ਕੇ ਦੇਊਂਗਾ।
ਠੀਕ ਆ ਜੀ। ਠੀਕ ਆ, ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਮੇਰੇ ਘਰੇ ਬਾਲਟੀ ਰੱਖ ਕੇ ਆਪਦੀ ਚੋ ਕੇ ਲੈ ਜਾਓ, ਥਣਾਂ ਦੀ ਵੀ ਓਕੇ ਹੋਣਗੀਆਂ ਤੇ ਸੀਲ ਸਾਊ ਵੀ ਓਕੇ ਆ। 33,000 ਰੁਪਿਆ ਬਾਈ।
33,000 ਮੁੱਲ ਮੰਗੇ, 30,000 ਚ ਇਹਦਾ ਸੌਦਾ ਹੋਇਆ ਸੀਗਾ ਬਾਈ।
ਠੀਕ ਆ ਜੀ, ਹੁਣ ਵੀ ਫਿਰ 30,000 ਦੀ ਦੇਣੀ।
30,000 ਦੀ ਦੇ ਦਾਂਗੇ।
30,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।